2015 ਦੇ ਵਿੱਚ ਪਖੰਡੀ ਡੇਰਾ ਸਿਰਸਾ ਮੁਖੀ, ਇਹਦੀ ਜਿਹੜੀ ਚਿੱਠੀ ਆ, ਉਹ ਪ੍ਰਵਾਨ ਕਰਨ ਵਾਲਿਆਂ ਦੇ ਵਿੱਚ ਤੁਸੀਂ ਵੀ ਹੋ ਕਿ 2015 ਦੇ ਵਿੱਚ ਕੀਤੀ ਹੋਈ ਗਲਤੀ ਜਿਹੜੀ ਹੈ, ਇਹਦੀ ਤੁਸੀਂ ਪੰਥ ਪਾਸੋਂ ਖਿਮਾ ਜਾਚਨਾ ਕਰਦੇ ਹੋ? ਖਿਮਾ ਜਾਚਨਾ ਕਰਦੇ ਹੋ? ਅੱਜ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਇਹਨਾਂ ਦੀ ਜਿਹੜੀ ਖਿਮਾ ਜਾਚਨਾ ਹੈ, ਇਹਨਾਂ ਨੇ ਕੀਤੀ ਹੈ। ਅੰਦਰ ਵੀ ਇਹਨਾਂ ਦਾ ਪੱਖ ਸੁਣਿਆ ਗਿਆ ਸਕੱਤਰੇਤ ਦੇ ਵਿੱਚ, ਔਰ ਇਹਨਾਂ ਨੇ ਇੱਥੇ ਵੀ ਮਾਫੀ ਮੰਗੀ ਆ। ਇਹਦੇ ਲਈ ਇਹਨਾਂ ਦੀ ਖਿਮਾ ਜਾਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਗਿਆਨੀ ਗੁਰਮੁਖ ਸਿੰਘ 11 ਦਿਨ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਵਿਖੇ ਰੋਜ਼ 1 ਘੰਟਾ ਜੂਠੇ ਭਾਂਡੇ ਮਾਂਜਣਗੇ, 1 ਘੰਟਾ ਜੋੜੇ ਘਰ ਵਿੱਚ ਜੋੜਿਆਂ ਦੀ ਸੇਵਾ ਕਰਨਗੇ ਅਤੇ 11 ਦਿਨ ਹੀ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ ਨਿਤਨੇਮ ਤੋਂ ਬਿਨਾਂ।